ਇਸ ਵਕਤ ਦੀ ਵੱਡੀ ਖਬਰ ਕਿਸਾਨ ਜਥੇਬੰਦੀਆਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤਾਂ ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਖੁੱਲ੍ਹਾ ਚੈਲੰਜ ਕਰ ਦਿੱਤਾ ਹੈ ਤੇ ਦੂਜੇ ਪਾਸੇ ਉਹਨਾਂ ਨੇ ਡਿਬੇਟ ਦਾ ਸੱਦਾ ਦੇ ਦਿੱਤਾ ਹੈ। ਤੇ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਪੰਜਾਬ ਦੀਆਂ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਉੱਥੇ ਹੀ ਐਸਕੇਐਮ ਦੇ ਵੱਲੋਂ ਹੁਣ ਵੱਡਾ ਐਲਾਨ ਕਰ ਦਿੱਤਾ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ 10 ਮਾਰਚ ਨੂੰ ਆਪ ਦੇ ਵਿਧਾਇਕਾਂ ਦੇ ਘਿਰਾਓ ਕੀਤੇ ਜਾਣਗੇ। ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜੋ ਬੀਤੇ ਦਿਨਾਂ ਦੇ ਵਿੱਚ ਮੀਟਿੰਗ ਆਈ, ਉਸ ਦੇ ਵਿੱਚ ਬਹੁਤ ਸਾਰਾ ਝੂਠ ਵੀ ਬੋਲਿਆ ਹੈ ਤੇ ਜਿਸ ਦੇ ਤਹਿਤ ਕਿਸਾਨਾਂ ਦੇ ਵੱਲੋਂ ਜਿਹੜਾ ਕਿ 5 ਤਰੀਕ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਰਿਹਾਇਸ਼ ਦਾ ਘਿਰਾਓ ਵੀ ਕੀਤਾ ਗਿਆ ਸੀ ਤੇ ਗ੍ਰਿਫਤਾਰੀਆਂ ਹੋਈਆਂ ਤੇ ਜਿਸ ਦੇ ਤਹਿਤ ਹੁਣ ਜਿਹੜਾ ਕਿ ਕਿਸਾਨਾਂ ਦੇ ਵੱਲੋਂ ਅਗਲੀ ਰਣਨੀਤੀ ਪਲਾਨ ਕਰ ਲਈ ਹੈ ਤੇ ਜਿਸ ਦੇ ਤਹਿਤ 10 ਮਾਰਚ ਨੂੰ ਹੁਣ ਆਪ ਦੇ ਵਿਧਾਇਕਾਂ ਦਾ ਘਿਰਾਓ ਵੀ ਕਿਸਾਨ ਕਰਨਗੇ। ਹੋਰ ਕੀ ਬਿਆਨ ਆ ਤੇ ਹੋਰ ਕੀ ਖੁੱਲ੍ਹੀ ਚੁਣੌਤੀ ਆ ਤੇ ਦੂਜੇ ਪਾਸੇ ਕਿਸਾਨਾਂ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲੈ ਕੇ ਕੀ ਬਿਆਨ ਆ, ਆਓ ਤੁਹਾਨੂੰ ਸੁਣਾਉਂਦੇ ਆ।
ਚੈਲੰਜ ਵੀ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਜਿਹੜੀਆਂ ਮੰਗਾਂ ਅਸੀਂ ਉੱਥੇ 3 ਤਰੀਕ ਨੂੰ ਉਹਦੇ ਅੱਗੇ ਪੇਸ਼ ਕੀਤੀਆਂ ਸੀਗੀਆਂ, ਉਹ ਪੰਜਾਬ ਨਾਲ ਸੰਬੰਧਿਤ ਨਹੀਂ ਹੈਗੀਆਂ, ਉਹ ਕੇਂਦਰ ਨਾਲ ਸੰਬੰਧਿਤ ਨੇ। ਅਸੀਂ ਉਹਨਾਂ ਨੂੰ ਚੈਲੰਜ ਕਰਦੇ ਹਾਂ ਕਿ ਸਾਡੇ ਨਾਲ ਉਸੇ ਦਿਨ ਉਹ ਕਿਸੇ ਵੀ ਸਮੇਂ ਜਿਹੜਾ ਹੈਗਾ ਉਸ ਮੰਗਾਂ ਤੇ ਬਹਿਸ ਕਰਨ ਕਿ ਉਹ ਪੰਜਾਬ ਦੀਆਂ ਹੈਣ ਜਾਂ ਨਾ ਹੈਣ, ਕਿਉਂਕਿ ਪਿਛਲੇ 20 ਦਸੰਬਰ 2023 ਨੂੰ ਉਹਨਾਂ ਨੇ ਜਿਹੜੀਆਂ ਮੰਗਾਂ ਉਦੋਂ ਦੀਆਂ ਸਾਡੀਆਂ ਲਮਕਦੀਆਂ ਨੇ, ਇੱਕ ਮੰਗ ਜਿਹੜੀਆਂ ਮੰਨੀਆਂ ਤੇ ਉਹਨਾਂ ਤੇ ਕਿਸੇ ਤੇ ਵੀ ਵਿਚਾਰ ਨਹੀਂ ਕੀਤਾ। ਇਸ ਲਈ ਅਸੀਂ ਚੈਲੰਜ ਕਰਦੇ ਹਾਂ ਕਿ ਸਮਾਂ ਵੀ ਉਹਨਾਂ ਦਾ ਹੋਏਗਾ, ਸਥਾਨ ਵੀ ਉਹਨਾਂ ਦਾ ਹੋਏਗਾ ਔਰ ਸਾਡੇ ਵੱਲੋਂ ਤਰੀਕ 15, ਜੇ ਕੋਈ ਹੋਰ ਤਰੀਕ ਉਹ ਦੇਣੀ ਚਾਹਣਗੇ ਸਾਨੂੰ, ਉਹ ਵੀ ਕਬੂਲ ਹੋਏਗੀ। ਇਹ ਸਾਡਾ ਚੈਲੰਜ ਹੈ ਕਿ ਉਹ ਸਾਡੇ ਨਾਲ ਇੱਥੇ ਡਿਬੇਟ ਕਰਨ, ਲਾਈਵ ਸਾਰੀ ਦੁਨੀਆ ਦੇਖੂਗੀ ਕੌਣ ਅਸੀਂ ਠੀਕ ਹਾਂ ਕਿ ਪੰਜਾਬ ਦਾ ਮੁੱਖ ਮੰਤਰੀ ਠੀਕ ਹੈ। ਔਰ ਉਹਦੇ ਵਿੱਚ ਅਸੀਂ ਸਾਰੇ ਆਗੂ ਬੈਠਾਂਗੇ, ਪਰ ਸਾਡੇ 5 ਬੰਦੇ ਅਸੀਂ ਚੁਣਾਂਗੇ, ਉਸ ਡਿਬੇਟ 'ਚ ਸ਼ਾਮਲ ਹੋਣਗੇ। ਛੇਵਾਂ ਬੰਦਾ ਉਹਦੇ 'ਚ ਕੋਈ ਅੱਖਰ ਵੀ ਨਹੀਂ ਬੋਲੇਗਾ। ਇਹ ਸਾਡਾ ਜਿਹੜਾ ਹੈਗਾ ਅੱਜ ਦੀ ਮੀਟਿੰਗ ਦੇ ਵੱਡੇ ਫੈਸਲੇ ਨੇ। ਹੋਰ ਬਾਕੀ ਇਸ ਸੰਬੰਧ ਦੇ ਵਿੱਚ ਮੇਰੇ ਨਾਲ ਜਿਹੜੇ ਸੀਨੀਅਰ ਸਾਥੀ ਹੋਰ ਬੈਠੇ ਨੇ, ਉਹ ਲੱਖੋਵਾਲ ਸਾਹਿਬ ਜੀ ਗੱਲ ਕਰਨ। 2 ਮਿੰਟ। ਤੁਸੀਂ ਇੱਧਰ ਆ ਜਾਓ, ਤੁਸੀਂ ਕਹਾਂ ਨੂੰ
ਮਾਈਕ ਚੇਂਜ ਕਰਨਾ ਹੈ, ਮਾਈਕ ਥੋੜ੍ਹੀ ਆ ਜਾਂਦਾ ਯਾਰ।
ਆਓ ਇੱਧਰ ਆ ਜਾਓ, ਉਰੇ ਆ ਜਾਓ ਮਿੱਤਰ, ਉਰੇ ਆ ਜਾਓ। ਮਾੜਾ ਜਿਹਾ ਕਰ ਦਨੇ ਆ ਫਿਰ ਇੱਧਰ। ਓਕੇ, ਚੱਲ ਜੀ, ਓਕੇ।
ਆਵਾਜ਼ ਬਹੁਤ ਦੂਰ ਜਾਂਦੀ।
ਅੱਜ ਐਸਕੇਐਮ
ਸਾਹਿਬ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ,
ਅੱਜ ਐਸਕੇਐਮ ਦੀ ਜਿਹੜੀ ਪੰਜਾਬ ਦੀ ਮੀਟਿੰਗ ਹੋਈ ਆ, ਜਿਹੜਾ ਸਾਡਾ 5 ਤਰੀਕ ਨੂੰ ਧਰਨਾ ਸੀ ਚੰਡੀਗੜ੍ਹ ਦੇ ਵਿੱਚ, ਉਹਦੇ 'ਚ ਜਿਹੜਾ ਸਰਕਾਰ ਤੇ ਮੁੱਖ ਮੰਤਰੀ ਦਾ ਰਵੱਈਆ ਰਿਹਾ ਧਰਨੇ ਵਾਲੇ ਦਿਨ ਤੇ ਧਰਨੇ ਤੋਂ ਬਾਅਦ ਵੀ ਉਹਨਾਂ ਨੇ ਬਿਆਨ ਦਿੱਤੇ ਨੇ ਜਿਹੜੇ ਇਸ ਟਾਈਮ ਜਾਂ ਕਿਸਾਨਾਂ ਦੇ ਖਿਲਾਫ ਕਹੀਏ, ਅਸੀਂ ਕਿਸਾਨੀ ਮੰਗਾਂ ਲਈ ਗਏ ਸੀਗੇ, ਉਹਨਾਂ ਨੇ ਜਿਹੜੇ ਬਿਆਨ ਦਿੱਤੇ ਆ ਬੜੇ ਸਾਨੂੰ ਨਹੀਂ ਪਸੰਦ ਆਏ। ਉਹਦੇ ਲਈ ਅਸੀਂ ਜਿਹੜੀ ਆ 10 ਤਰੀਕ ਨੂੰ ਉਹਨਾਂ ਦੇ MLA ਨੂੰ ਦੱਸਣ ਲਈ ਵੀ ਤੁਹਾਡਾ ਮੁੱਖ ਮੰਤਰੀ, ਤੁਹਾਡੀ ਸਰਕਾਰ ਸਾਡੇ ਲਈ ਇਹ ਕੀ ਬੋਲਦੇ ਆ, ਉਹ ਅਸੀਂ ਇੱਕ ਲਾਂਭਾ ਦੇਣ ਉਹਨਾਂ ਦੇ ਘਰ ਜਾਵਾਂਗੇ, ਜਿਹੜਾ 11 ਤੋਂ 3 ਵਜੇ ਤੱਕ ਸਾਡਾ ਉਹਨਾਂ ਦੇ ਦਰਾਂ ਮੂਹਰੇ ਅਸੀਂ ਧਰਨੇ ਦੇਵਾਂਗੇ ਸਾਰੇ MLA ਦੇ ਖਿਲਾਫ। ਦੂਜਾ, ਅਸੀਂ ਭਗਵੰਤ ਮਾਨ ਮੁੱਖ ਮੰਤਰੀ ਨੂੰ ਤੇ ਉਹਨਾਂ ਦੀ ਸਰਕਾਰ ਨੂੰ ਚੈਲੰਜ ਕਰਦੇ ਹਾਂ ਵੀ ਆਓ 15 ਤਰੀਕ ਨੂੰ ਸਾਡੀ ਮੀਟਿੰਗ ਹੋਊ ਚੰਡੀਗੜ੍ਹ, ਉਸ ਦਿਨ ਸਾਨੂੰ ਕੋਈ ਡੇਟ ਦੇ ਦਿਓ, ਕੋਈ ਸਮਾਂ ਦੇ ਦਿਓ, ਸਾਨੂੰ ਸਥਾਨ ਦੇ ਦਿਓ, ਅਸੀਂ ਡਿਬੇਟ ਲਈ 5 ਲੀਡਰਾਂ ਦੀ ਡਿਊਟੀ ਲਾਵਾਂਗੇ। ਜਿੱਥੇ ਉਹ ਕਹਿਣਗੇ, ਜਿਹੜੀਆਂ ਉਹ ਮੰਗਾਂ ਕਹਿੰਦੇ ਆ ਵੀ ਇਹ ਹਿੰਦੁਸਤਾਨ ਸਰਕਾਰ ਨਾਲ ਸੰਬੰਧਿਤ ਨੇ, ਭਾਰਤ ਸਰਕਾਰ ਨਾਲ ਸੰਬੰਧਿਤ ਆ, ਅਸੀਂ ਦੱਸਾਂਗੇ ਵੀ ਸਾਰੀਆਂ ਮੰਗਾਂ ਉਹ ਪੰਜਾਬ ਨਾਲ ਸੰਬੰਧਿਤ ਨੇ। ਅੱਜ ਤੋਂ ਤੁਸੀਂ 12-13 ਮਹੀਨੇ ਪਹਿਲਾਂ ਉਹ ਮੰਗਾਂ ਸਾਡੀਆਂ ਮੰਨੀਆਂ ਹੋਈਆਂ ਸੀ, ਇੱਕ ਵੀ ਮੰਗ ਸਾਡੀ ਉਹ ਪੂਰੀ ਨਹੀਂ ਕੀਤੀ। ਉਹ ਅਸੀਂ ਜਵਾਬ ਦੇਵਾਂਗੇ। ਉਹ ਸਾਨੂੰ ਸਮਾਂ ਸਥਾਨ ਦੱਸ ਦੇਣ, ਜਗ੍ਹਾ ਦੱਸ ਦੇਣ, ਅਸੀਂ ਉੱਥੇ ਹਾਜ਼ਰ ਹੋਵਾਂਗੇ। ਧੰਨਵਾਦ ਜੀ। ਉਸ ਤੋਂ ਬਾਅਦ ਬੂਟਾ ਸਿੰਘ ਜੀ
ਡਿਬੇਟ ਲਈ ਮੰਗ ਕਹਿ ਰਹੇ ਹੋ ਤੁਸੀਂ?
ਡਿਬੇਟ ਦੀ ਮੰਗ ਕਰਦੇ ਹਾਂ, ਖੁੱਲੇ ਚੈਨਲਾਂ ਤੇ ਡਿਬੇਟ ਸਾਡੇ ਨਾਲ ਕਰਨ।
ਉਹਨਾਂ ਦੇ
ਜਗ੍ਹਾ ਉਹ ਦੱਸ ਦੇਣ, ਸਥਾਨ ਦੱਸ ਦੇਣ, ਡੇਟ ਵੀ ਜੇ ਤੁਹਾਨੂੰ ਨਹੀਂ ਪਸੰਦ ਤਾਂ ਡੇਟ ਵੀ ਦੱਸ ਦੇਣ, ਜਿੱਥੇ ਵੀ ਕਹਿਣਗੇ, ਜਿੱਥੇ ਵੀ
ਸਮਾਂ ਸਥਾਨ ਉਹਨਾਂ ਦਾ ਹੋਏਗਾ।
ਪ੍ਰਧਾਨ ਜੀ, ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਮੁੱਖ ਮੰਤਰੀ ਨੇ ਪੰਜਾਬ ਨੂੰ ਦੋ ਝੂਠ ਬੋਲੇ ਆ, ਇੱਕ ਵੀ ਇਹ
ਹਾਂ।
ਮੈਂ ਬੋਲਦਾ ਇਸ ਗੱਲ।
ਮੰਗਾਂ ਪੰਜਾਬ ਨਾਲ ਸੰਬੰਧਿਤ ਨਹੀਂ ਤੇ ਦੂਜਾ ਤੁਸੀਂ ਰੇਲਾਂ ਬੱਸਾਂ ਰੋਕਣੀਆਂ ਸੀ। ਕੀ ਇਹ ਝੂਠ ਬੋਲਿਆ ਮੁੱਖ ਮੰਤਰੀ ਸਾਹਿਬ ਨੇ?
ਇਹ ਝੂਠ ਬੋਲਿਆ, ਨਾ ਅਸੀਂ ਰੇਲਾਂ ਰੋਕੀਆਂ, ਨਾ ਅਸੀਂ ਬੱਸਾਂ ਰੋਕੀਆਂ।
ਹੂੰ ਬਿਲਕੁਲ, ਇਹ ਬੋਲਣਗੇ ਬੂਟਾ ਸਿੰਘ ਜੀ ਬੋਲਣਗੇ।
ਦੇਖੋ, ਪਹਿਲੀ ਗੱਲ ਤਾਂ ਮੈਂ ਇਹ ਕਹੂੰਗਾ ਕਿ ਕਮ ਸੇ ਕਮ 10 ਸਾਲ ਹੋ ਗਏ, ਕਿਸੇ ਵੀ ਸਰਕਾਰ ਨੇ ਇਹੋ ਜਿਹੀ ਰੋਕ ਨਹੀਂ ਲਾਈ ਕਿ ਲੀਡਰਾਂ ਨੂੰ ਘਰਾਂ ਤੋਂ ਚੱਕ ਲਓ, ਰਸਤਿਆਂ ਦੇ ਵਿੱਚ ਵੱਡੇ ਲਾ ਦਿਓ। ਜਿਵੇਂ ਮੋਦੀ ਸਰਕਾਰ ਨੇ ਬੈਰੀਕੇਡ ਲਾਏ ਸੀ, ਬਿਲਕੁਲ ਉਸੇ ਤਰਜ਼ ਤੇ ਇਹਨੇ ਲਾਏ ਆ। ਜੋ ਕੁਛ ਮੋਦੀ ਚਾਹੁੰਦਾ ਉਹੀ ਕੁਛ ਭਗਵੰਤ ਮਾਨ ਚਾਹੁੰਦਾ। ਇਹ ਸੰਯੁਕਤ ਮੋਰਚੇ ਨੂੰ ਅਸਲ ਦੇ ਵਿੱਚ ਬਦਨਾਮ ਕਰਨਾ ਚਾਹੁੰਦੇ ਨੇ, ਮੋਦੀ ਵੀ ਤੇ ਭਗਵੰਤ ਮਾਨ ਵੀ। ਇਹ ਬੀ ਟੀਮ ਆ ਉਹਨਾਂ ਦੀ, ਮਤਲਬ ਬੀਜੇਪੀ ਦੀ। ਦੂਸਰੀ ਗੱਲ ਇਹ ਹੈ ਕਿ ਐਡੇ ਵੱਡੇ ਅਹੁਦੇ ਤੇ ਬੈਠ ਕੇ ਮੁੱਖ ਮੰਤਰੀ ਝੂਠ ਮਾਰਦਾ ਹੋਵੇ, ਇਹ ਉਹਦੇ ਮੂੰਹੋਂ ਸਜਦਾ ਨਹੀਂ ਹੈ ਕਿ ਇਹ ਸੜਕਾਂ ਰੋਕਦੇ ਆ, ਇਹ ਰੇਲਾਂ ਰੋਕਦੇ ਆ। ਸਾਡਾ ਸੱਦਾ ਜਿਹੜਾ 5 ਮਾਰਚ ਦਾ ਸੀ, ਅਸੀਂ ਰਿਟਨ ਦਿੱਤਾ ਹੋਇਆ ਕਿ ਸਾਨੂੰ 34 ਸੈਕਟਰ ਦੇ ਦਿਓ, 34 ਸੈਕਟਰ ਵਿਹਲਾ ਹੈ, ਉੱਥੇ ਜਾ ਕੇ ਅਸੀਂ ਆਰਾਮ ਨਾਲ ਬੈਠ ਕੇ, ਜਿਵੇਂ ਦਿੱਲੀ ਦੇ ਵਿੱਚ ਬੈਠ ਕੇ ਕੀਤਾ, ਇਹ ਅਸੀਂ ਸ਼ਾਂਤਮਈ ਪ੍ਰੋਗਰਾਮ ਕਰਾਂਗੇ। ਇੱਕ ਹਫ਼ਤਾ ਕਰ ਲਈਏ, 5 ਦਿਨ ਕਰ ਲਈਏ, 10 ਦਿਨ ਕਰ ਲਈਏ। ਇਹ ਉਹਨਾਂ ਦਾ ਪਹਿਲਾ ਝੂਠ ਹੈ ਕਿ ਮਤਲਬ ਅਸੀਂ ਕੋਈ ਸੱਦਾ ਦਿੱਤਾ ਰੋਡਾਂ ਰੋਕਣ ਦਾ ਜਾਂ ਰੇਲਾਂ ਰੋਕਣ ਦਾ। ਅਸੀਂ ਬਿਲਕੁਲ ਸ਼ਾਂਤ ਰਹਿ ਕੇ ਉਹਨਾਂ ਤੋਂ ਥਾਂ ਮੰਗ ਰਹੇ ਸੀ। ਦੂਜੀ ਗੱਲ, ਉਹਨਾਂ ਨੇ ਝੂਠ ਮਾਰਿਆ ਕਿ ਇਹ ਮੰਗਾਂ ਦਾ ਤਾਂ ਸੰਬੰਧ ਹੀ ਨਹੀਂ, ਸਾਰੀਆਂ ਦੀਆਂ ਸਾਰੀਆਂ ਮੰਗਾਂ ਦਾ ਸੈਂਟਰ ਨਾਲ ਸੰਬੰਧ ਆ।
ਇੱਕੋ ਹੀ ਮੰਗ ਹੈ ਜਿਹੜੀ ਸੈਂਟਰ ਨਾਲ ਸੰਬੰਧਿਤ ਸੀ ਕਿ ਜਿਹੜਾ ਕੌਮੀ ਖੇਤੀ ਨੀਤੀ ਦਾ ਮੰਡੀਕਰਨ ਦਾ ਖਰੜਾ ਸੀ, ਇਹ ਦਿੱਲੀ ਨਾਲ ਸੰਬੰਧਿਤ ਸੀ। ਇਹ ਵੀ ਅਸਲ ਦੇ ਵਿੱਚ ਦਿੱਲੀ ਨਾਲ ਤਾਂ ਇਸ ਕਰਕੇ ਸੰਬੰਧਿਤ ਕਿ ਉਹਨਾਂ ਨੇ ਸੁਝਾਅ ਮੰਗਿਆ ਸੀ ਪੰਜਾਬ ਸਰਕਾਰ ਤੋਂ। ਇਹ ਜਿਹੜਾ ਖੇਤੀ ਮੰਡੀਕਰਨ ਦਾ ਹੈਗਾ ਖਰੜਾ ਜਾਂ ਵਿਸ਼ਾ, ਇਹ ਪੰਜਾਬ ਸਰਕਾਰ ਦਾ। ਇਸ ਕਰਕੇ ਇਹ ਪੰਜਾਬ ਦੀ ਵੀ ਮੰਗ ਬਣਦੀ ਸੀ ਕਿ ਮਤਲਬ ਖਰੜਾ ਤੁਸੀਂ ਰੱਦ ਕਰਨਾ ਜਾਂ ਉਹਦੇ ਹੱਕ 'ਚ ਮਤਾ ਪਾਉਣਾ। ਦੂਸਰੀਆਂ ਸਾਰੀਆਂ ਦੀਆਂ ਸਾਰੀਆਂ 18 ਨਕਾਤੀ ਮੰਗ ਪੱਤਰ ਅਸੀਂ ਦਿੱਤਾ, 12 ਪਹਿਲਾਂ ਉਹਨਾਂ ਨੇ ਮੰਗੀਆਂ ਸੀ, 6 ਹੁਣ ਅਸੀਂ ਇਹਦੇ ਵਿੱਚ ਐਡ ਕਰੀਆਂ। 12, 18 ਦੀਆਂ 18 ਪੰਜਾਬ ਨਾਲ ਸੰਬੰਧਿਤ ਮੰਗਾਂ। ਇਸ ਗੱਲ ਤੇ ਵੀ ਉਹ ਝੂਠ ਮਾਰ ਰਿਹਾ, ਗੁੰਮਰਾਹ ਕਰ ਰਿਹਾ, ਸੰਯੁਕਤ ਮੋਰਚੇ ਨੂੰ ਬਦਨਾਮ ਕਰ ਰਿਹਾ ਕਿ ਸਾਡਾ ਤਾਂ ਇਹਦੇ ਨਾਲ ਲਿੰਕ ਹੀ ਕੋਈ ਨਹੀਂ। ਪਹਿਲੀ ਗੱਲ, ਅਸੀਂ 6 ਫਸਲਾਂ ਦੀ MSP ਦੀ ਮੰਗ ਕੀਤੀ ਆ ਜਿਹੜੀਆਂ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ। ਬਾਸਮਤੀ ਦੀ ਗੱਲ ਕੀਤੀ ਹੈ, ਮੱਕੀ ਦੀ ਗੱਲ ਕੀਤੀ ਹੈ, ਆਲੂਆਂ ਦੀ ਗੱਲ ਕੀਤੀ ਹੈ, ਗੋਭੀ ਦੀ ਗੱਲ ਕੀਤੀ ਹੈ, ਮੂੰਗੀ ਦੀ ਗੱਲ ਕੀਤੀ ਹੈ। ਸਾਨੂੰ ਇਹ ਸਿੱਧ ਕਰੇ ਕਿ ਇਹ ਕਿਵੇਂ ਨਹੀਂ ਪੰਜਾਬ ਸਰਕਾਰ ਨਾਲ ਸੰਬੰਧਿਤ। ਉਦੋਂ ਅੱਗੇ ਸ਼ਹਾਦਤਾਂ ਹੋਈਆਂ ਦਿੱਲੀ ਮੋਰਚੇ ਦੇ ਵਿੱਚ, ਨੌਕਰੀਆਂ ਰਹਿੰਦੀਆਂ, ਮੁਆਵਜ਼ੇ ਰਹਿੰਦੇ ਨੇ, ਕੇਸ ਬਣਾਇਆ ਪੰਜਾਬ ਸਰਕਾਰ ਨੇ, ਇਹ ਕਿਵੇਂ ਨਹੀਂ ਮਤਲਬ ਪੰਜਾਬ ਸਰਕਾਰ ਨਾਲ ਸੰਬੰਧਿਤ, ਸਾਨੂੰ ਸਿੱਧ ਕਰੇ ਇਹ ਗੱਲ। ਅਵਾਰਾ ਪਸ਼ੂਆਂ ਦਾ ਸਵਾਲ ਹੈ, ਇਹ ਸਿੱਧ ਕਰੇ ਕਿ ਕਿਵੇਂ ਨਹੀਂ ਸੰਬੰਧਿਤ ਇਹਦੇ ਨਾਲ। ਮਤਲਬ ਵਨ ਟਾਈਮ ਸੈਟਲਮੈਂਟ ਸਕੀਮ ਦੀ ਅਸੀਂ ਗੱਲ ਕੀਤੀ ਹੈ, ਯਕ ਮੁਸ਼ਤ ਕਰਜ਼ੇ ਦੇ ਨਿਬੇੜੇ ਦੀ ਗੱਲ, ਇਹ ਕਿਵੇਂ ਨਹੀਂ ਪੰਜਾਬ ਸਰਕਾਰ ਨਾਲ ਸੰਬੰਧਿਤ। ਇਹ ਸਾਰੀਆਂ ਦੀਆਂ ਸਾਰੀਆਂ ਮੰਗਾਂ, ਜਿਹੜਾ 18 ਨਕਾਤੀ ਮੰਗ ਪੱਤਰ ਆ, ਸਮਾਰਟ ਮੀਟਰਾਂ ਦੀ ਗੱਲ ਹੈ, ਉਹਨੇ ਮੰਨੀ ਹੈ 2023 ਦੇ ਵਿੱਚ ਕਿ ਅਸੀਂ ਚਿੱਪ ਵਾਲੇ ਮੀਟਰ ਨਹੀਂ ਲਾਵਾਂਗੇ। ਇਹਦਾ ਦਿੱਲੀ ਨਾਲ ਕੀ ਸੰਬੰਧ ਆ? ਇਵੇਂ ਜਿਵੇਂ ਮਤਲਬ ਕਰਜ਼ੇ ਦਾ ਸਵਾਲ ਸੀ, ਅਸੀਂ ਕਿਹਾ ਵੀ ਜਿਹੜਾ ਕਰਜ਼ੇ ਦਾ ਮੁੱਦਾ ਅਸੀਂ ਲੈ ਕੇ ਆਉਂਦਾ ਸੀ ਏਜੰਡੇ ਤੇ, ਕੈਪਟਨ ਸਰਕਾਰ ਨੇ ਇਹਦਾ ਐਲਾਨ ਕੀਤਾ ਕਿ ਅਸੀਂ ਸਾਡੀ ਸਰਕਾਰ ਬਣੀ ਤਾਂ ਕਰਜ਼ਾ ਖਤਮ ਕਰਾਂਗੇ। ਕੀਤਾ, ਥੋੜ੍ਹਾ ਕੀਤਾ, 3700 ਕਰੋੜ ਦਾ ਕੀਤਾ। ਤੁਸੀਂ ਇਹਨੂੰ ਪੈਰਾਂ ਥੱਲੇ ਲਤਾੜਿਆ, ਜਿਵੇਂ ਪੰਜਾਬ ਦੇ ਵਿੱਚ ਕੋਈ ਮੁੱਦਾ ਹੀ ਨਹੀਂ ਹੁੰਦਾ, ਪੰਜਾਬ ਦੇ ਵਿੱਚ ਕੋਈ ਖੁਦਕਸ਼ੀ ਨਹੀਂ ਹੁੰਦੀ। ਇਹ ਕਿਵੇਂ ਸੈਂਟਰ ਨਾਲ ਸੰਬੰਧਿਤ ਹੋਊਗੀ? ਅਸੀਂ ਕਿਹਾ ਮੰਗ ਪੱਤਰ ਤੁਸੀਂ ਪੜ੍ਹ ਲਓ ਕਿ ਸੈਂਟਰ ਨਾਲ ਮਿਲ ਕੇ ਕਰਜ਼ੇ ਦਾ ਕੋਈ ਹੱਲ ਕਰੋ।